ਜਦੋਂ ਕਿ ਜੇ ਬਾਈ ਮੰਜ਼ਲਾਂ, ਬਾਈ ਦੇ ਬਾਈ ਪੈਨਲ ਜਿਹੜੇ ਇੱਕ ਦੂਜੇ ਦੇ ਉੱਤੇ ਲੱਗਣੇ, ਸਾਰੇ ਸੇਮ ਸੀ ਉਹ। ਜਿੱਦਣ ਮੈਂ ਚਾਰਜ ਲੈ ਲਿਆ, ਉਦਣ ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਗੱਲ ਸੁਣੋ ਵੀ ਸਾਡੇ ਕੋਲ ਚਾਰ ਸੈਂਚੇ ਆ, ਜੇ ਦੋ ਸੈਂਚਿਆਂ ਦੇ ਉੱਤੇ ਅਸੀਂ ਜਿਹੜੇ ਉੱਤੇ ਨੂੰ ਬਣਾਈ ਜਾਈਏ ਤੇ ਦੂਜੇ ਸੈਂਚਿਆਂ ਨੂੰ ਇਸ ਪਾਸੇ ਨੂੰ ਪੱਟ ਪੱਟ ਕੇ ਕਰੀ ਜਾਈਏ, ਇੱਕ ਸਟੇਜ ਤੇ ਜਾ ਕੇ ਚੌਥੀ ਪੰਜਵੀਂ ਮੰਜ਼ਿਲ ਤੇ ਜਾ ਕੇ ਸਾਡੇ ਕੋਲ ਅੱਧਾ ਕੰਮ ਪਹਿਲਾਂ ਹੋਇਆ ਪਿਆ ਹੋਣਾ, ਜੋ ਵੀ ਚੇਂਜ ਕਰਨੀ ਸੀ। ਪਰ ਜਿਹੜੀ ਮੈਂ ਸਾਡੇ ਇਹ ਲੀਡਰਾਂ ਦੀ ਗੱਲ ਕਰਦਾ, ਇਹਨਾਂ ਨੂੰ ਜਦੋਂ ਜਾਂਦੇ ਆ ਨਾ, ਪਹਿਲਾ ਹੀ ਕੰਮ ਤੁਸੀਂ ਕਹੋਗੇ ਉੱਥੇ ਉਹਨਾਂ ਦਾ ਉਹਨਾਂ ਆਪਣੀ ਲੀਡਰੀ ਦਿਖਾਉਣੀ ਹੁੰਦੀ ਆ। ਕੋਈ ਤੁਸੀਂ ਛੋਟੇ ਜਿਹੇ ਕੰਮ ਨੂੰ ਚਾਦਰਾਂ ਵਿਛਾਉਣ ਲਈ ਕਿਸੇ ਨੂੰ ਕਹੋਗੇ, ਜੇ ਦਸ ਜਣੇ ਆ ਤਾਂ ਦਸਾਂ ਚੋਂ ਅੱਠ ਜਣੇ ਇਹ ਐਟੀਟਿਊਡ ਲੈ ਕੇ ਹੁੰਦੇ। ਉਹਨੇ ਇਹ ਨਹੀਂ ਸੋਚਣਾ ਵੀ ਜਿੱਥੇ ਮੈਂ ਚੱਲਾਂ ਇੱਥੇ ਦਸ ਸਾਲ ਤੋਂ ਚਾਦਰਾਂ ਵਿਛਾਈਆਂ ਜਾ ਰਹੀਆਂ, ਪਹਿਲਾਂ ਇਹ ਕੰਮ ਦਸ ਸਾਲ ਤੋਂ ਪਹਿਲਾਂ ਹੁੰਦਾ ਰਿਹਾ, ਮੈਂ ਕਿਸੇ ਨੂੰ ਪੁੱਛ ਲਵਾਂ ਵੀ ਭਾਈ ਕਿੱਦਾਂ ਕਰਦੇ ਆ ਤੁਸੀਂ। ਇਹਨਾਂ ਦੀ ਅਕਸਰ ਮਿਣਤੀ ਵੱਖਰੀ ਹੋ ਸਕਦੀ ਆ, ਇਹਨਾਂ ਦਾ ਤਰੀਕਾ ਵੱਖਰਾ ਹੋ ਸਕਦਾ, ਇਹ ਹੋ ਸਕਦਾ ਕੋਈ ਵੱਡੀ ਪਿੱਛੇ ਆ, ਛੋਟੀ ਮੂਹਰੇ ਆ। ਮੈਂ ਪੁੱਛ ਲਵਾਂ ਕਿਸੇ ਨੂੰ ਵੀ ਪਹਿਲਾਂ ਕਿੱਦਾਂ ਕਰਦੇ ਆ ਤੁਸੀਂ, ਦੱਸ ਦਿਓ ਸਾਨੂੰ, ਅਸੀਂ ਕੰਮ ਕਰ ਦਿੰਦੇ ਹਾਂ, ਸਿੰਪਲ ਗੱਲ ਹੈ। ਤੇ ਇਹ ਜਿਹੜੇ ਨਿਕੰਮੇ ਨਕਾਰਾ ਕਿਸੇ ਥਾਂ ਤੇ ਫਿੱਟ ਨਹੀਂ ਹੋ ਸਕਦੇ, ਜਿਨ੍ਹਾਂ ਦੇ ਦਿਮਾਗ 'ਚ ਇਹ ਵੜਿਆ ਹੋਇਆ ਆ ਕਿ ਕਿਸੇ ਸਰਕਾਰ ਦਾ ਕਾਨੂੰਨ ਨਹੀਂ ਸਾਡੇ ਤੇ ਲਾਗੂ ਹੁੰਦਾ, ਇਹ ਐਟੀਟਿਊਡ ਪੰਜਾਬੀ ਲਈ ਫਿਰਦੇ ਆ। ਅਸੀਂ ਜੇ ਕਿਸੇ ਦੀ ਗੱਲ ਸੁਣ ਲਾਂਗੇ, ਇਸ ਬਿਰਤੀ ਨੂੰ ਜਦੋਂ ਕੰਮ ਕਿਹਾ ਜਾਂਦਾ ਨਾ, ਟੋਕੇ ਜਾਣਾ ਤਾਂ ਬਰਦਾਸ਼ਤ ਨਹੀਂ ਕਰਦੇ। ਜਦੋਂ ਕੋਈ ਕੰਮ ਕਿਹਾ ਜਾਂਦਾ ਇਹਨਾਂ ਨੂੰ ਕਰਨੇ ਨੂੰ ਤਾਂ ਇੱਦਾਂ ਸੋਚਦੇ ਆ ਵੀ ਇਹ ਮੇਰੀ ਬੇਇੱਜ਼ਤੀ ਕਰ ਦਿੱਤੀ ਹੈ। ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਵੀ ਇਸ ਕੰਮ ਨੂੰ ਕਿੰਨਾ ਟਾਈਮ ਲੱਗੂਗਾ, ਹੁਣ ਜਿਹੜਾ ਤੂੰ ਕੰਮ ਕਰਨ ਲੱਗਾ ਕਿੰਨੇ ਚਿਰ ਤੱਕ ਰੈਡੀ ਹੋ ਜਾਊ, ਉਹ ਬੇਇੱਜ਼ਤੀ ਮੰਨਦੇ ਉਹਦੇ ਵਿੱਚ, ਉਹਦਾ ਜਵਾਬ ਨਹੀਂ ਦੇਣਗੇ। ਉਹ ਤੁਹਾਨੂੰ ਇਹ ਕਹਿਣਗੇ ਲੱਗਾ ਤਾਂ ਹੈਗਾ ਮੈਂ, ਹੁਣ ਇੰਨਾ ਜ਼ੋਰ ਲਾ ਕੇ ਕਰ ਰਿਹਾ ਮੈਂ, ਹੋਰ ਮੈਂ ਕੀ ਕਰਾਂ। ਮਤਲਬ ਦਿਮਾਗ ਦੇ ਵਿੱਚ ਹੋਰ ਕੁਝ ਚੱਲਦਾ ਉਹਨਾਂ ਦੇ ਪਹਿਲਾਂ, ਹੁਣ ਇਹ ਮੇਰੇ ਤੇ ਰੋਹ ਪਾਉਣ ਲੱਗਾ ਹੈ। ਜਦ ਕਿ ਕਈ ਗੱਲਾਂ ਦੇ ਜਵਾਬ ਬਿਲਕੁਲ ਸਿੰਪਲ ਹੁੰਦੇ। ਅਗਲਾ ਕਹਿੰਦਾ ਕਿੰਨਾ ਟਾਈਮ ਲੱਗੂ, ਤੁਸੀਂ ਕਹੋ ਦੋ ਦਿਨ, ਉਹ ਕਹੋ ਦੋ ਦਿਨ ਨਹੀਂ ਅੱਜ ਸ਼ਾਮ ਤੱਕ ਚਾਹੀਦਾ। ਫਿਰ ਤੁਸੀਂ ਕਹੋ ਵੀ ਦੋ ਜਣਿਆਂ ਤੋਂ ਨਹੀਂ ਹੁਣ ਪੰਜ ਬੰਦੇ ਚਾਹੀਦੇ ਆ, ਸਿੰਪਲ ਗੱਲ। ਔਰ ਇਹ ਬੰਦੇ ਕਹਿੰਦੇ ਵੀ ਅਸੀਂ ਕੌਮ ਚਲਾਉਣੀ ਆ, ਠੇਕਾ ਲੈਣਾ। ਸਾਡੇ ਨਾਲ ਤਿੰਨਾਂ ਲਾਈਨਾਂ ਤੇ ਸਰੋਤੇ ਆ ਜੀ, ਸੌਰੀ ਅਸੀਂ ਤੁਹਾਡਾ ਟਾਈਮ ਜਿਹੜਾ ਉਹ ਕਰਿਆ ਤੇ ਵਾਰੀ-ਵਾਰੀ ਕਰਕੇ ਆਪਾਂ ਗੱਲ ਕਰਦੇ ਹਾਂ। ਹਾਂਜੀ, ਤੁਸੀਂ ਆਨ ਏਅਰ ਹਾਂ ਜੀ।
ਹੈਲੋ।
ਹੈਲੋ ਜੀ, ਔਨ ਏਅਰ ਆ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਘਰ ਪਰਿਵਾਰ ਸਭ ਵਧੀਆ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਭਾਜੀ, ਮੈਂ ਨਾ ਦੋ ਗੱਲਾਂ ਕਰਨੀਆਂ ਸੀਗੀਆਂ।
ਹਾਂਜੀ।
ਇੱਕ ਤਾਂ ਵੀਰ ਅੰਮ੍ਰਿਤਪਾਲ ਮਹਿਰੋਂ ਬਾਰੇ ਕਰਨੀ ਸੀਗੀ।
ਹਾਂਜੀ।
ਹਾਂਜੀ, ਉਹ ਜਿਵੇਂ ਕਹਿ ਰਹੇ ਆ ਕਿ ਉਸ ਕੁੜੀ ਨਾਲ ਜਿਹੜੀ ਚਰਨ ਘਾਟ ਵਾਲਾ ਬਾਬਾ ਵੀ ਉਹ ਕੁੜੀ ਨਾਲ ਦੋ ਸਾਲ ਬਲਾਤਕਾਰ ਹੁੰਦਾ ਰਿਹਾ।
ਹਾਂਜੀ।
ਮੈਨੂੰ ਇਸ ਤਰ੍ਹਾਂ ਨਹੀਂ ਜੀ ਲੱਗਦਾ ਹੈਗਾ, ਕਿਉਂਕਿ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਇਹ ਚੀਜ਼, ਚਲੋ ਹੁਣ ਮੈਨੂੰ ਕਹਿਣੀ ਪੈਣੀ ਹੈ, ਆਪਣੀ ਮਰਜ਼ੀ ਤੋਂ ਬਿਨਾਂ ਆਪਣਾ ਹਸਬੈਂਡ ਵੀ ਆਪਣੇ ਨਾਲ ਰਿਲੇਸ਼ਨ ਨਹੀਂ ਬਣਾ ਸਕਦਾ, ਬਾਬੇ ਦੀ ਕਿਆ ਔਕਾਤ ਹੈ।
ਹੂੰ। ਨਾਲੇ ਦੋ ਸਾਲ ਕੋਈ ਧੱਕਾ ਕਰ ਰਿਹਾ ਤੁਹਾਡੇ ਨਾਲ ਤੇ ਤੁਸੀਂ ਚੁੱਪਚਾਪ, ਹੁਣ ਤੁਸੀਂ ਹੁਣ ਇਹ ਗੱਲ ਕਹਿ ਦਿੱਤੀ ਵੀ ਚਲੋ ਠੀਕ ਹੈ ਜੀ, ਮੈਨੂੰ ਪੰਜ ਲੱਖ ਰੁਪਈਆ ਦੇ ਦੇਵੇ ਫੇਰ ਕੋਈ ਗੱਲ ਨਹੀਂ।
ਨਹੀਂ ਜੀ, ਉਹਦੇ ਨਾਲ ਕੋਈ ਬਲਾਤਕਾਰ ਨਹੀਂ ਹੋਇਆ। ਬਲਾਤਕਾਰ ਤਾਂ ਹੋਊਗਾ ਜੀ ਜਦ ਅਸੀਂ ਕਿਸੇ ਬਾਬੇ ਦੇ ਡੇਰੇ 'ਚ ਜਾ ਕੇ ਉਹ ਬਾਬੇ ਦੇ ਭੌਰੇ 'ਚ ਬਾਬੇ ਕੋਲ ਕਿਆ ਕਰਨ ਜਾਣਾ।
ਹਾਂ, ਇੱਦਾਂ ਇੰਨੇ ਗੁਰਮੀਤ ਰਾਮ ਰਹੀਮ ਦੇ ਵੀ ਜਿੱਥੇ ਲੱਖਾਂ ਲੋਕ ਜਾਂਦੇ, ਉੱਥੇ ਇੱਦਾਂ ਕਿੱਦਾਂ ਹੋ ਸਕਦੀ ਆ ਵੀ ਕਿਸੇ ਜਨਾਨੀ ਦੇ ਪਿਸਤੌਲ ਰੱਖ ਕੇ ਜਾਂ ਇੱਦਾਂ ਬੰਨ੍ਹ ਕੇ ਸਾਹਮਣੇ ਸਾਰਿਆਂ ਦੇ ਇੱਦਾਂ ਲੈ ਗਏ ਅੰਦਰ ਨੂੰ, ਇੱਦਾਂ ਕਿੱਦਾਂ ਹੋ ਸਕਦੀ ਆ?
ਮੈਂ ਤਾਂ ਆਪਣਾ ਡੇਰੇ 'ਚ ਜਾਣਾ। ਜਿਹੜਾ ਜਿਹੜਾ ਸਭ ਕੁਝ ਹੋਇਆ ਜੀ, ਮੈਂ ਤੁਹਾਨੂੰ ਪਹਿਲਾਂ ਹੀ ਇੱਕ ਗੱਲ ਕਹਿਤੀ ਨਾ ਵੀ ਰਿਲੇਸ਼ਨ ਮਰਜ਼ੀ ਤੋਂ ਬਿਨਾਂ ਦੁਨੀਆ ਦੇ ਕਿਸੇ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਕਿ ਕੋਈ ਕਿਸੇ ਨਾਲ ਜ਼ਬਰਦਸਤੀ ਬਣਾਵੇ।
ਹੂੰ ਹੂੰ।
ਮੇਰਾ ਮੰਨਣਾ ਇਹ ਹੈ।
ਨਹੀਂ, ਕੋਈ ਕੋਈ ਸ਼ੱਕ ਨਹੀਂ ਜੀ, ਉਹ ਜਿਹੜੀ ਜਦੋਂ ਜ਼ਬਰਦਸਤੀ ਹੋਊਗੀ ਨਾ ਕਿਤੇ ਵੀ, ਤੇ ਉਹ ਉਹਦੇ 'ਚ ਇੱਕ ਵਾਰ ਕੁਛ ਬੰਦਾ ਤੁਹਾਨੂੰ ਕੋਈ ਗੱਲ ਕਹਿ ਦੇਵੇ, ਕੁਛ ਕਹਿ ਦੇਵੇ, ਕੋਈ ਟੱਚ ਕਰਦਾ, ਉਹ ਤੋਂ ਬਾਅਦ ਤੁਹਾਡਾ ਆਬਜੈਕਸ਼ਨ ਹੋ ਜਾਂਦਾ ਉਹਦੇ 'ਤੇ।
ਲੇਡੀਜ਼ ਵਿੱਚ ਜੀ ਇੱਕ ਕੁਦਰਤੀ ਤੌਰ ਤੇ ਨਾ ਪਰਮਾਤਮਾ ਨੇ ਇੱਕ ਚੀਜ਼ ਬਖਸ਼ੀ ਹੋਈ ਹੈ।
ਹੂੰ।
ਜੇ ਨਾ ਲੇਡੀਜ਼ ਦੇ ਸਾਹਮਣੇ ਪੰਦਰਾਂ ਬੰਦੇ ਨੂੰ ਬਿਠਾ ਦਿਓ, ਉਹ ਆਟੋਮੈਟਿਕਲੀ ਪੁੱਛਣ ਦੀ ਲੋੜ ਨਹੀਂ, ਉਹ ਦੱਸ ਦੂਗੇ ਇਹਨਾਂ ਵਿੱਚੋਂ ਕਿਹੜਾ ਬੰਦਾ ਮੈਨੂੰ ਕਿਹੜੇ ਹਿਸਾਬ ਨਾਲ ਦੇਖ ਰਿਹਾ ਹੈ।
ਜਾ
ਇਹ ਕਹਿੰਦੇ ਵੀ ਦੋ ਸਾਲ ਬਲਾਤਕਾਰ ਹੁੰਦਾ ਰਿਹਾ, ਜਿਹੜੀ ਚੀਜ਼ ਉਹ ਘੁੰਮਣ ਘਾਮਣ ਵੀ ਗਈ ਹੈ ਕੁੜੀ, ਸਾਰਾ ਕਿਤੇ ਹੈ ਅੱਕਣ, ਉਹ ਚੀਜ਼ 'ਚ ਮੈਨੂੰ ਬਾਬੇ ਦਾ ਕੁਛ ਨਹੀਂ, ਦੋਹਾਂ ਦੇ ਵਿੱਚ ਜੋ ਵੀ ਹੋਇਆ ਉਹ ਸਹਿਮਤੀ ਦੇ ਨਾਲ ਹੋਇਆ। ਔਰ ਇਹ ਜਦ ਤੱਕ ਹੁੰਦਾ ਰਹਿਣਾ ਜਦ ਤੱਕ ਲੋਕ ਆਪਣਾ ਦਿਮਾਗ ਨਹੀਂ ਚਲਾਉਂਦੇ ਤੇ ਇੱਥੇ ਜਾਣਾ ਇਸ ਤਰ੍ਹਾਂ ਦੀ ਜਗ੍ਹਾ ਬੰਦ ਨਹੀਂ ਕਰਦੇ।
ਉਹ ਨਹੀਂ, ਉਹ ਬੰਦ ਹੋਣਾ ਬੰਦ ਹੋਣਾ ਤਾਂ ਜੀ ਇੱਕ ਗੱਲ ਆ, ਪਰ ਗੱਲ ਇਹ ਜਿਨ੍ਹਾਂ ਦਾ ਸਵਾਰਥ ਪੂਰਾ ਹੁੰਦਾ, ਜਿਹੜੇ ਦੁਕਾਨਦਾਰੀ ਕਰਕੇ ਜਾਂਦੇ, ਜਿਹੜੇ ਫਾਇਦੇ ਲਈ ਜਾਂਦੇ ਆ, ਜਿਨ੍ਹਾਂ ਘਰਦਿਆਂ ਨੂੰ ਇਹ ਲੱਗਦਾ ਵੀ ਕੁੜੀ ਨੂੰ ਬਾਹਰਲਾ ਰਿਸ਼ਤਾ ਹੋ ਜਾਊਗਾ, ਬਾਹਰਲਾ ਵੀਜ਼ਾ ਲੱਗ ਜਾਊਗਾ।
ਗੁਰੂ ਗ੍ਰੰਥ ਸਾਹਿਬ ਪੜ੍ਹੋ।
ਫਿਰ ਜੀ ਬਸ ਫਿਰ ਰੌਲਾ ਨਾ ਪਾਉਣ ਜੀ, ਫਿਰ ਬਲਾਤਕਾਰ ਵਾਲੀ ਚੱਕਰ 'ਚ ਨਾ ਪੈਣ। ਫਿਰ ਉਹ ਲੋਕ ਆਪਣੇ ਬਾਹਰ ਦੇ ਚੁੱਪਚਾਪ ਜੋ ਹੁੰਦਾ ਹੋਣ ਦੋ, ਫਿਰ ਉਹ ਦੋ ਸਾਲ ਬਾਅਦ ਕਿਸੇ ਕੋਲ ਜਾ ਕੇ ਇਸ ਤਰ੍ਹਾਂ ਦੀ ਕੰਪਲੇਂਟ ਨਾ ਕਰਨ। ਉਹਨੂੰ ਕੋਈ ਬਲਾਤਕਾਰ ਨਹੀਂ ਜੀ ਹੋਇਆ ਕਿਸੇ ਤਰ੍ਹਾਂ ਦਾ ਵੀ ਕੋਈ, ਸਭ ਕੁਛ ਉਹ ਕੁੜੀ ਘੁੰਮਣ ਫਿਰਨ ਵੀ ਗਈ ਹੈ ਜੀ ਉਹ ਬਾਬੇ ਦੇ ਨਾਲ, ਇਸ ਕਰਕੇ ਕੁਛ ਵੀ ਸਹਿਮਤੀ ਦੇ ਨਾਲ ਨਹੀਂ ਹੋਇਆ। ਦੁਨੀਆ ਦੇ ਅਫੇਅਰ ਆ ਉਹ ਬਾਬੇ ਦਾ ਉਹਦੇ ਨਾਲ ਸੀਗਾ। ਹੋ ਸਕਦਾ ਹੁਣ ਹੋਰ ਵੀ ਕਹਿੰਦੇ ਨਿਕਲੇ ਆ ਬਹੁਤ ਜ਼ਿਆਦਾ।
ਉਹ ਨਹੀਂ, ਉਹ ਉਹ ਜਦੋਂ ਨਾਲੇ ਪੰਜਾਬੀਆਂ ਦਾ ਤਾਂ ਜੀ ਇੱਦਾਂ ਸੁਭਾਅ ਆ ਪਹਿਲਾਂ ਤੋਂ, ਜਦੋਂ ਮੌਕਾ ਬਣਦਾ ਨਾ ਇੱਦਾਂ ਦਾ, ਫਿਰ ਫਟਾਫਟ ਸ਼ਿਕਾਇਤਾਂ ਲੈ ਕੇ। ਤੁਸੀਂ ਪੰਜਾਬ ਦੇ ਵਿੱਚ ਮੰਨ ਲਓ ਇਹ ਇਹ ਖਬਰ ਕੋਈ ਜ਼ਿਲ੍ਹੇ ਦਾ ਡੀਸੀ ਖਬਰ ਦੇ ਦੇਵੇ ਵੀ ਦੇਖੋ ਜੀ ਪਿਛਲੇ ਤਿੰਨਾਂ ਸਾਲਾਂ ਵਿੱਚ ਜਿਹਦੀ ਜਿਹਦੀ ਫਸਲ ਖਰਾਬ ਹੋਈ ਆ ਕਿਸੇ ਕਾਰਨ ਕਰਕੇ, ਉਹਨੂੰ ਪੈਸੇ ਮਿਲਣੇ ਆ।
ਹਾਂਜੀ।
ਜਾਣੀ ਤੁਸੀਂ ਹੈਰਾਨ ਹੋਵੋਗੇ ਵੀ ਜਿਨ੍ਹਾਂ ਦੇ ਪੰਜਾਹ ਪੰਜਾਹ ਸੌ ਸੌ ਏਕੜ ਆ ਨਾ, ਉਹ ਵੀ ਬਹਾਨਾ ਲੱਭ ਕੇ ਲੈ ਆਉਗੇ ਵੀ ਆਲੂ ਮੇਰੇ ਇੰਨੇ ਹੋਣੇ ਸੀ, ਇੰਨੇ ਘੱਟ ਹੋਏ, ਕਮਾਦ ਮੇਰੀ ਇੰਨੀ ਘੱਟ ਹੋਈ ਆ।
ਹਾਂਜੀ।
ਪੰਜਾਬੀਆਂ ਦਾ ਸੁਭਾਅ ਆ ਇਹ ਵੀ ਜਦੋਂ ਮਿਲਦਾ ਆ ਕਿਤਿਓਂ ਵੀ, ਜਿੱਥੋਂ ਮਿਲਦਾ ਆ, ਉਦੋਂ ਕੋਈ ਪੇਪਰ ਬਣਾ ਕੇ ਫਟਾਫਟ ਕਰ ਲਓ।
ਹਾਂਜੀ।
ਵੀ ਹੁਣ ਇੱਥੇ ਜਦੋਂ ਅਗਲੇ ਨੂੰ ਪਤਾ ਲੱਗਣਾ ਵੀ ਇੱਦਾਂ ਫਸ ਗਿਆ ਆ, ਵੀ ਉਹ ਦਸ ਲੱਖ ਰੁਪਈਆ ਦੇਣ ਨੂੰ ਤਿਆਰ ਆ ਔਰਤ ਨੂੰ ਕਿਸੇ ਨੂੰ, ਤੇ ਕਈਆਂ ਨੇ ਲਾਈਨਾਂ ਲਾ ਲੈਣੀਆਂ।
ਹਾਂਜੀ, ਉਹ ਤਾਂ ਪਤਾ ਹੀ ਹੈ ਵੀ ਇਹਨਾਂ ਦੇ ਜਦ ਤੱਕ ਇਹ ਆਪਣੇ, ਮੈਂ ਤੁਹਾਨੂੰ ਇਹੀ ਤਾਂ ਕਹਿ ਰਹੀ ਹਾਂ ਨਾ ਵੀ ਜਦੋਂ ਤੱਕ ਆਪਾਂ ਆਪਣੇ ਆਪ ਨੂੰ ਠੀਕ ਨਹੀਂ ਨਾ ਕਰਦੇ, ਉਦੋਂ ਤੱਕ ਕੁਛ ਵੀ ਠੀਕ ਨਹੀਂ ਹੋਣਾ।
ਹੂੰ ਬਿਲਕੁਲ।
ਅਸੀਂ ਇਲਜ਼ਾਮ ਨਾ ਫਿਰ ਲਾਈਏ ਆ ਕੇ।
ਹੂੰ
ਜੇਕਰ ਆਪਾਂ ਨੇ ਜਾਣਾ ਹੈ, ਜਿੱਥੇ ਜੋ ਵੀ ਹੋਇਆ ਘੁੰਮਣ ਫਿਰਨ ਗਈ ਹੈ, ਫਿਰ ਇਹ ਨਾ ਇਲਜ਼ਾਮ ਲਾਈਏ, ਇਹ ਨਾ ਕਹੀਏ ਕਿ ਬਾਬਾ ਦੋ ਸਾਲ ਹੀ ਕੁੜੀ ਨਾਲ ਬਲਾਤਕਾਰ ਕਰਦਾ ਰਿਹਾ। ਉਹਨੇ ਬਾਬੇ ਨੇ ਕੋਈ ਇਸ ਤਰ੍ਹਾਂ ਦਾ ਬਲਾਤਕਾਰ ਨਹੀਂ ਕਰਿਆ। ਉਹਦੇ ਵਿੱਚ ਸਭ ਕੁਝ ਸਹਿਮਤੀ ਦੀ, ਜਿਹੜਾ ਸਹਿਮਤੀ ਨਾਲ ਹੁੰਦਾ ਉਹਨੂੰ ਬਲਾਤਕਾਰ ਨਹੀਂ ਜੀ ਕਹਿ ਸਕਦੇ।
ਹੂੰ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ, ਇਹਨਾਂ ਨੇ ਤਾਂ ਇਹ ਤਾਂ
ਹਾਂਜੀ। ਦੂਸਰੀ ਗੱਲ, ਮਤਲਬ ਹੁਣ ਮੇਰੇ ਕੋਲ ਬੇਬੀ ਨਹੀਂ ਜੀ ਹੈਗਾ, ਹੈਗੇ ਸਾਰੇ ਤਰ੍ਹਾਂ ਦੀ ਦੁਨੀਆ 'ਚ ਲੋਕ ਹੈ।
ਹੂੰ
ਮੈਨੂੰ ਦੋ ਲੇਡੀਜ਼ ਨੇ ਸੇਮ ਇੱਕ ਹੀ ਗੱਲ ਕਹੀ ਕਿ ਇੱਕ ਕੋਈ ਬਾਬਾ ਹੈ, ਉਹ ਕੱਲਿਆਂ ਨੂੰ ਮਿਲਦਾ ਤੇ ਉਹ ਪਤਾਸੇ ਦੇ ਵਿੱਚ ਕੁਛ ਦਿੰਦਾ, ਤੁਹਾਡੇ ਕੋਲ ਬੇਬੀ ਹੋ ਜਾਊਗਾ।
ਹੂੰ ਹੂੰ
ਮੈਂ ਜੀ ਜਿਹੜੇ ਸੋਲਾਂ ਸਤਾਰਾਂ ਸਾਲ ਕਾਲਜ ਵਿੱਚ ਲਾਏ ਆ, ਕੋਰਸ ਕਰੇ ਆ, ਤਾਂ ਜੇ ਮੈਂ ਉਹ ਬਾਬੇ ਕੋਲ ਜਾਵਾਂ ਕੱਲੀ ਤੇ ਬਾਬਾ ਮੈਨੂੰ ਪਤਾਸਾ ਦੇ ਦੇਵੇ ਤੇ ਬਾਅਦ ਚ ਹੋ ਜਾਵੇ ਰੇਪ, ਤੇ ਮੈਂ ਆ ਕੇ ਰੌਲਾ ਪਾਵਾਂ ਵੀ ਰੇਪ ਹੋ ਗਿਆ ਵੀ ਬਾਬੇ ਨੇ, ਤਾਂ ਤਾਂ ਸਭ ਤੋਂ ਪਹਿਲਾ ਸਵਾਲ ਮੇਰੇ ਪਰ ਇਹ ਉੱਠੂਗਾ ਕਿ ਪਤਾਸੇ ਨਾਲ ਪਹਿਲਾਂ ਤਾਂ ਜੀ ਦੱਸੋ ਬੱਚਾ ਕਿਵੇਂ ਹੋ ਜੂ।
ਆਹ ਹੂੰ। ਨਹੀਂ ਬਸ ਉਹ ਜਦੋਂ ਤੁਸੀਂ ਆਪ ਲੌਜਿਕ ਲਾ ਲੈਣਾ ਆ, ਫਿਰ ਤੁਹਾਨੂੰ ਜਵਾਬ ਵੀ ਮਿਲ ਜਾਣਾ।
ਕਿਸੇ ਵੀ ਹਾਂਜੀ, ਮੈਂ ਮੈਂ ਕਿਹਾ ਬਈ ਠੀਕ ਹੈ ਜੀ, ਤੁਸੀਂ ਦੱਸਤਾ ਤੁਹਾਡਾ ਬਹੁਤ ਬਹੁਤ ਧੰਨਵਾਦ, ਵੀ ਕੋਈ ਗੱਲ ਨਹੀਂ ਜੀ, ਜੇ ਮੈਨੂੰ ਬੱਚੇ ਦੀ ਲੋੜ ਹੋਊਗੀ ਮੈਂ ਆਪੇ ਦੇਖ ਲੂੰਗੀ।
ਹੂੰ ਹੂੰ
ਮੈਂ ਆਪਣਾ ਪੀਜੀਆਈ ਤੋਂ ਟਰੀਟਮੈਂਟ ਕਰਵਾਉਂਗੀ, ਵਧੀਆ ਟੌਪ ਦੇ ਡਾਕਟਰ ਤੋਂ ਕਰਵਾਉਂਗੀ। ਅਗਰ ਫੇਰ ਵੀ ਨਹੀਂ ਵੀ ਹੁੰਦਾ ਤਾਂ ਮੈਂ ਬਾਬਿਆਂ ਵਾਲਾ ਰਸਤਾ ਨਹੀਂ ਅਪਣਾਉਣਾ ਹੈਗਾ।
ਆਹ
ਬਾਬਿਆਂ ਕੋਲ ਤਾਂ ਮੈਂ ਜਾਂਦੀ ਓ ਨਹੀਂ। ਸਭ ਤੋਂ ਵੱਧ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨੂੰ ਛੇ ਸੱਤ ਵਾਰ ਹੁਣ ਤੱਕ ਅਖੰਡ ਪਾਠ ਕਰ ਲਏ, ਸਹਿਜ ਪਾਠ, ਤੇ ਅੱਗੇ ਵੀ ਮੈਂ ਉਹ ਹੀ ਕਰਨਾ।
ਮੈਨੂੰ ਕਿਸੇ ਪਤਾਸੇ ਜਾਂ ਕਿਸੇ ਬਾਬੇ ਤੇ ਫਿਰ ਮੇਰਾ ਰੌਲਾ ਹੀ ਨਹੀਂ ਜੀ ਪੈਣਾ ਹੈਗਾ।
ਨਹੀਂ ਜਿਹਦਾ
ਜਾਂ ਮੈਂ ਕਿਸੇ ਬਾਬੇ ਕੋਲ ਨਹੀਂ ਜਾਣਾ ਤਾਂ ਕਿਸ ਤਰ੍ਹਾਂ ਬਲਾ।
ਬਸ ਜਿਹਦਾ ਕੁਦਰਤ ਵਿੱਚ ਕੁਦਰਤ ਵਿੱਚ ਵਿਧਾਨ ਹੀ ਹੈ ਨਹੀਂ, ਉਹ ਕੰਮ ਕਿੱਦਾਂ ਤੁਹਾਡੇ ਲਈ ਕਿੱਦਾਂ ਕੁਦਰਤ ਬਦਲ ਦੂਗੀ ਆਪਣਾ ਨਿਯਮ?
ਹਾਂਜੀ, ਸਭ ਨੂੰ ਪਤਾ ਵੀ ਤੁਸੀਂ ਬਹੁਤ ਵਾਰ ਇਹ ਚੀਜ਼ਾਂ ਨੂੰ ਬਹੁਤ ਡਿਟੇਲ 'ਚ ਬਹੁਤ ਚੰਗੇ ਤਰੀਕੇ ਨਾਲ ਸਮਝਾ ਚੁੱਕੇ ਆ ਕਿ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਹੈਗਾ।
ਹੂੰ
ਦੂਸਰੀ ਗੱਲ ਮੈਂ ਇਹ ਕਰਨੀ ਸੀਗੀ, ਇੱਕ ਦਿਨ ਇੱਕ ਵੀਰ ਆਏ ਸੀਗੇ, ਉਹਨਾਂ ਨੇ ਨਾ ਇਹ ਤੁਕ ਪੜ੍ਹੀ ਸੀ ਗੁਰਬਾਣੀ ਦੀ ਕਿ ਜੱਗ ਮੇ ਉੱਤਮ ਕਾਢੀਐ ਬਿਰਲੇ ਕੇਈ ਕੇ।
ਹੂੰ ਹਾਂਜੀ
ਉਹਦੇ ਮੂਹਰੇ ਵੀ ਗੱਲ ਚੱਲ ਰਹੀ ਸੀ ਪੂਰੀ ਡਿਟੇਲ 'ਚ, ਤੁਹਾਡੇ ਪ੍ਰੋਗਰਾਮ ਵਿੱਚ ਗੱਲ ਹੋਈ ਸੀਗੀ।
ਹਾਂਜੀ
ਉਹਦੇ ਵਿੱਚ ਉਹਨਾਂ ਨੇ ਜਦ ਤੁਸੀਂ ਪੁੱਛਿਆ ਵੀ ਬਿਰਲੇ ਕੇਈ ਕੇ, ਉਹ ਕਹਿੰਦਾ ਵੀ ਫਿਲਹਾਲ ਮੇਰੇ ਦਿਮਾਗ 'ਚ ਕੋਈ ਨਹੀਂ ਹੈਗਾ।
ਹੂੰ
ਉਹ ਜਿਹੜੇ ਬਿਰਲੇ ਕੇਈ ਕੇ ਦੀ ਗੱਲ ਕਰਦੇ ਸੀਗੇ, ਉਹਦੇ ਵਿੱਚ ਮੈਨੂੰ ਮੇ- ਮੈਨੂੰ ਲੱਗਦਾ ਇਸ ਤਰ੍ਹਾਂ ਕਿ ਸ਼ਾਇਦ ਚਰਨ ਘਾਟ ਵਾਲੇ ਬਾਬੇ ਵਰਗੇ ਬਾਬੇ ਹੋਣਗੇ
ਬਸ ਬਸ ਬਸ
ਜਿਨ੍ਹਾਂ ਦੀ ਉਹ ਗੱਲ ਕਰਦੇ ਹੋ। ਜਦੋਂ ਇੱਕ ਫੜ ਹੋ ਜਾਂਦਾ, ਫਿਰ ਬਾਅਦ ਚ ਸਾਰੇ ਉਹ ਵੀ ਆ ਗਿਆ, ਉਹ ਵੀ ਆ ਗਿਆ, ਉਹ ਕੁੜੀ ਨੇ ਵੀ ਕਹਿਤਾ, ਇਹ ਕੁੜੀ ਨੇ ਵੀ ਕਹਿਤਾ, ਫਿਰ ਇੱਕੋ ਲਖਤ ਕਤਾਰਾਂ ਲੱਗ ਜਾਂਦੀਆਂ, ਪਹਿਲਾਂ ਕੋਈ ਨੀ ਬੋਲਿਆ ਹੁੰਦਾ।
ਹੁਣ ਉਹ ਆ ਪਹਿਲਾਂ ਉਹਨਾਂ ਨੂੰ ਇਹਨਾਂ ਇਦਾਂ ਦੇ ਨਾਲੇ ਬ੍ਰਹਮ ਗਿਆਨੀ ਬਣਾਉਣੇ ਵਾਲੇ ਵੀ ਅਸੀਂ ਆ ਨਾ।
ਹਾਂਜੀ।
ਮੇਰਾ ਤਾਂ ਬਾਰ-ਬਾਰ ਸਾਰਿਆਂ ਨੂੰ ਸਵਾਲ ਹੁੰਦਾ ਵੀ ਜਿਹਨੂੰ ਤੁਸੀਂ ਇਹ ਕਹਿੰਦੇ ਵੀ ਇਹ ਬੰਦਾ ਬਹੁਤ ਮਹਾਨ ਆ ਗੁਰਬਾਣੀ ਤੇ ਪੂਰਾ, ਇਹ ਸਰਟੀਫਿਕੇਟ ਕੌਣ ਦੇ ਰਿਹਾ ਆ?
ਹਾਂਜੀ, ਇਹ ਤਾਂ ਹੈਗਾ ਹੀ ਹੈ।
ਗੁਰੂ ਸਾਹਿਬ ਦੇ ਵੇਲੇ ਕੋਈ ਲੀਡਰ ਹੋਵੇ, ਕੋਈ ਆਗੂ ਹੋਵੇ, ਕੋਈ ਗੁਰੂ ਹੋਵੇ ਸਾਡਾ, ਜਿਹੜਾ ਕਹੇ ਵੀ ਮੈਂ ਪਰਖ ਲਿਆ ਇਹਨੂੰ ਸਾਰੇ, ਇਹਨਾਂ ਨੂੰ ਸਾਰਿਆਂ ਨੂੰ। ਹੁਣ ਜਿਹੜੀ ਭਾਈ ਲਹਿਣਾ ਜੀ ਦੀ ਗੁਰੂ ਅੰਗਦ ਦੇਵ ਜੀ ਵਜੋਂ ਚੋਣ ਹੁੰਦੀ ਆ, ਉਹ ਗੁਰੂ ਨਾਨਕ ਦੇਵ ਜੀ ਨੇ ਕੀਤੀ ਆ ਨਾ।
ਹਾਂਜੀ।
ਸ਼੍ਰੀ ਚੰਦ ਦੇ ਬਰਾਬਰ ਲਹਿਣਾ ਜੀ ਨੂੰ ਚੁਣਿਆ, ਪ੍ਰਿਥੀ ਚੰਦ ਦੇ ਬਰਾਬਰ ਗੁਰੂ ਅਰਜਨ ਦੇਵ ਜੀ ਨੂੰ ਚੁਣਿਆ,
ਹਾਂਜੀ।
ਰਾਮ ਰਾਏ ਦੇ ਬਰਾਬਰ ਗੁਰੂ ਹਰਰਾਏ ਸਾਹਿਬ ਨੂੰ ਚੁਣਿਆ। ਉਹ ਚੋਣ ਗੁਰੂ ਸਾਹਿਬ ਨੇ ਕੀਤੀ ਆ, ਉਹਦੇ ਤੇ ਸਾਨੂੰ ਪਤਾ ਪਿਆ ਹਾਂ ਗੁਰੂ ਸਾਹਿਬ ਨੇ ਖੁਦ। ਔਰ ਜਿਨ੍ਹਾਂ ਨੂੰ ਆ ਬ੍ਰਹਮ ਗਿਆਨੀ ਬਣਾ ਬਣਾ ਕੇ, ਸੰਤ ਬਣਾ ਬਣਾ, ਮਹਾਨ ਆਤਮਾ ਬਣਾ ਕੇ ਪੇਸ਼ ਕਰਦੇ ਆ, ਇਹਦੀ ਸਿਲੈਕਸ਼ਨ ਕੌਣ ਕਰਦਾ, ਇਹ ਸਵਾਲ ਆ।
ਹਾਂਜੀ, ਫਿਰ ਪੁੱਛਿਆ, ਫਿਰ ਉਹ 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 ਜਦ ਉਹਨੂੰ ਪਹਿਲੀ ਗੱਲ ਦਾ ਹੀ ਨਹੀਂ ਪਤਾ ਲੱਗਿਆ ਉਹ ਵੀਰ ਨੂੰ ਕਿ ਜਦ ਤੁਸੀਂ ਕਿਹਾ ਵੀ ਬਿਰਲੇ ਕਈ ਕੇ ਮੈਨੂੰ ਦੱਸੋ, ਰੁਕ ਜਾਓ ਉਰੇ, ਵੀ ਬਿਰਲੇ ਕਈ ਕੇ ਕੌਣ ਹੁੰਦੇ ਆ, ਵੀ ਦੱਸੋ ਤੁਸੀਂ, ਤੁਹਾਡੇ ਦਿਮਾਗ 'ਚ ਕੋਈ ਨਾਮ ਹੋਵੇ।
ਹੂੰ
ਜੇ ਨਾਮ ਹੋਵੇ ਤਾਂ ਫਿਰ ਉਹ ਦੱਸਦਾ, ਉਹ ਉਹਨੂੰ ਉਸੇ ਤੋਂ ਫਿਰ ਗੱਲ ਅੱਗੇ ਸ਼ੁਰੂ ਹੋਣੀ ਸੀ ਨਾ।
ਬਿਲਕੁਲ ਬਿਲਕੁਲ।
ਇਸ ਕਰਕੇ ਇੱਕ ਤੁਹਾਡੀ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ, ਇੱਕ ਦਿਨ ਤੁਸੀਂ ਆਪਣੇ ਪ੍ਰੋਗਰਾਮ ਵਿੱਚ ਇੱਕ ਗੱਲ ਕਰੀ, ਬਸ ਇੱਕ ਮਿੰਟ ਦੀ ਗੱਲ ਹੈ ਜੀ, ਮੈਂ ਫੋਨ ਫੋਨ ਕੱਟ ਦੇਣਾ।
ਹੂੰ ਕੋਈ ਕੋਈ ਕੋਈ
ਤੁਸੀਂ ਕਿਹਾ ਵੀ ਜਿੱਥੇ ਪੰਜ ਬੰਦੇ ਆਪੋਜੀਟ ਵਿਚਾਰਾਂ ਦੇ ਬੈਠੇ ਹੋਣ,
ਹੂੰ
ਉੱਥੇ ਨਾ ਜੇ ਮੈਂ ਜ਼ਿਆਦਾ ਖਲਾਰਾ ਤਾਂ ਹੀ ਪੈਂਦਾ ਜੇ ਬਹਿਸ ਵਸਈਆ ਹੋਵੇ। ਉਹ ਜਿਹੜੇ ਬੰਦੇ ਤੁਹਾਡਾ ਪ੍ਰੋਗਰਾਮ ਸੁਣਦੇ ਹੋਣਗੇ, ਚਲੋ ਉਹਨਾਂ ਨੂੰ ਵੀ ਇਹ ਚੀਜ਼ ਸ਼ਾਇਦ ਹੋ ਸਕਦਾ ਉਹਨਾਂ ਨੂੰ ਅੱਜ ਤੱਕ ਕਈ ਵਾਰ ਬਹੁਤ ਨੂੰ ਪਤਾ ਨਾ ਵੀ ਲੱਗੀ ਹੋਵੇ ਵੀ ਜਿੱਥੇ ਅਸੀਂ ਵੀ ਫਲਾਣਾ ਜੀ ਤੁਹਾਡੇ ਬਾਰੇ ਐਂ ਕਹਿੰਦਾ, ਬਹੁਤ ਵੀਰ ਆ ਕੇ ਵਿੱਚ ਕਰਦੇ ਆ ਇਸ ਤਰ੍ਹਾਂ ਦੀ ਕਾਲ ਕਿ ਉਹ ਬੰਦੇ ਨੇ ਜੀ ਤੁਹਾਡੇ ਬਾਰੇ ਅਹ, ਗਿੱਲ ਸਾਹਿਬ ਆਹ ਗੱਲ ਕਹੀ, ਆਹ ਗੱਲ ਕਹੀ, ਮੈਂ ਉਹਨੂੰ ਆਹ ਜਵਾਬ ਦਿੱਤਾ।
ਯਾ ਆਹ ਹੂੰ
ਮੈਨੂੰ ਨਹੀਂ ਲੱਗਦਾ ਵੀ ਜਦ ਆਪਾਂ ਪੰਜ, ਕੋਈ ਮੈਂ ਬੈਠੀ ਹਾਂ, ਕੋਈ ਜੈਨ ਮਤ ਦਾ, ਕੋਈ ਬੋਧੀ, ਈਸਾਈ, ਸਾਰੇ ਕੋਈ ਕਿਸੇ ਦੀ ਸੋਚ ਨਾਲ ਸਹਿਮਤ ਹੈ, ਕੋਈ ਕਿਸੇ ਦੇ ਵਿਚਾਰਾਂ ਨਾਲ ਸਹਿਮਤ ਹੈ।
ਆਹ
ਜਿਹੜੀ ਅਕਲ ਤੇ ਸਮਝ ਤੇ ਗਿਆਨ ਹੈ ਉਹ ਸਿਰਫ ਓਨਲੀ ਆਪਣੇ ਵਾਸਤੇ ਆ। ਆਪਾਂ ਨੇ ਉਹਨੂੰ ਸ਼ੁਰੂ ਕਰਕੇ ਆਪਣੀ ਲਾਈਫ ਦੇ ਵਿੱਚ ਤੇ ਆਪਣੀ ਲਾਈਫ ਨੂੰ ਸੋਹਣੀ ਬਣਾ ਲੈਣਾ।
ਬ-
ਅਸੀਂ ਨੀ ਉੱਥੇ ਇਹ ਗੱਲ ਕਰਨੀ ਵੀ ਤੂੰ ਇਹਨੂੰ ਸੁਣ, ਤੂੰ ਇਹਨੂੰ ਸੁਣ, ਤੂੰ ਇਹਨੂੰ ਸੁਣ। ਕਿਸੇ ਨੇ ਕਿਸੇ ਨੂੰ ਨਹੀਂ ਇਹ ਗੱਲ ਕਹਿਣੀ ਵੀ ਸੁਣ। ਆਪ ਬਸ ਇਕੱਲਾ ਆਪਾਂ ਨੇ ਉਹ ਸੁਣਨਾ। ਆਪਾਂ ਸਮਝ ਗਏ ਨਾ ਤਾਂ ਆਪੇ ਜਿਹਨੇ ਲੋੜ ਹੋਊਗੀ ਨਾ, ਭਾਈ ਰਣਜੀਤ Singh ਜੀ ਆਪਣੇ ਪ੍ਰੋਗਰਾਮਾਂ ਵਿੱਚ ਨਾਰਮਲੀ ਕਹਿੰਦੇ ਰਹਿੰਦੇ ਆ ਕਿ ਜਿਹਨੂੰ ਸਮਝਣਾ ਹੁੰਦਾ ਨਾ ਉਹੀ ਸਮਝਦਾ। ਜੇ ਆਪਾਂ ਕਹੀਏ ਮੈਂ ਸਾਰੀ ਦੁਨੀਆ ਨੂੰ ਸਮਝਾ ਦੂੰ, ਫਿਰ ਤਾਂ ਆਪਾਂ ਗੁਰੂ ਸਾਹਿਬ ਆਪਣੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜੀ ਸਾਰਿਆਂ ਨੂੰ ਸਮਝਾਏ ਜਾਣਾ ਸੀਗਾ, ਫਿਰ ਤਾਂ ਲੋੜ ਹੀ ਨਹੀਂ ਇੰਨੀ ਰਹਿਣੀ ਜ਼ਿਆਦਾ।
ਹੂੰ ਬਿਲਕੁਲ ਬਿਲਕੁਲ ਜੀ।
ਇਸ ਕਰਕੇ ਆਪਾਂ ਨੇ ਉੱਥੇ ਸਿਰਫ ਤੁਸੀਂ ਕਿਹਾ ਤਾਂ ਪ੍ਰੋਗਰਾਮ ਦੇ ਵਿੱਚ ਵੀ ਤੁਸੀਂ ਉੱਥੇ ਇਹ ਗੱਲ ਕਰਿਆ ਕਰੋ ਵੀ ਆਪਾਂ ਨੇ ਪਰਸੋਂ ਚੌਥੇ ਨੂੰ ਨਵੀਂ ਮੂਵੀ ਆ ਗਈ, ਦੇਖਣ ਕਿੱਦਣ ਜਾਣਾ।
ਬਿਲਕੁਲ ਬਿਲਕੁਲ, ਆਪਣਾ ਧਿਆਨ ਫੋਕਸ ਰੱਖੀਏ, ਆਪਣੇ ਜਿਹੜੇ ਕੰਮ ਕਰਨੇ ਵਾਲੇ ਕਰੀਏ।
ਹਾਂਜੀ, ਜਿਹੜੇ ਰੌਲੇ ਰੱਪੇ ਇਸ ਤਰ੍ਹਾਂ ਹੀ ਨਾਰਮਲ ਗੁਰੂ ਸਾਹਿਬਾਨਾਂ ਦੇ ਟਾਈਮ ਤੋਂ ਚੱਲਦੇ ਆਉਂਦੇ ਆ, ਆਪੋਜੀਟ ਵਿਚਾਰਾਂ ਵੀ ਹੁੰਦੀਆਂ, ਸਾਰਿਆਂ ਦੇ ਆਪਣੇ ਆਪਣੇ ਵਿਚਾਰਾਂ। ਆਪਾਂ ਨੂੰ ਸਮਝ ਆ ਗਈ, ਮੇਰੀ ਲਾਈਫ ਸੋਹਣੀ ਹੋ ਗਈ।
ਹੂੰ
ਕੋਈ ਮੈਨੂੰ ਦੱਸੇ ਵੀ ਤਾਂ ਇਹਨੂੰ ਸੁਣਨਾ, ਇਹਨੂੰ ਸੁਣਨਾ, ਮੈਨੂੰ ਉਹਨੂੰ ਕੋਈ ਸਫਾਈ ਦੇਣ ਦੀ ਲੋੜ ਨਹੀਂ ਹੈਗੀ। ਮੈਂ ਜਿਹਨੂੰ ਸੁਣਨਾ ਤਾਂ ਮੈਂ ਆਪਣੇ ਆਪਣੇ ਵਾਸਤੇ ਸੁਣਦੀ ਹਾਂ।
ਬਿਲਕੁਲ ਬਿਲਕੁਲ ਜੀ।
ਜੀ, ਮੈਂ ਆਪਣੀ ਲਾਈਫ ਨੂੰ ਹੀ ਸੋਹਣਾ ਬਣਾਇਆ। ਮੇਰੇ ਲਈ ਤੁਸੀਂ ਬਹੁਤ ਵਧੀਆ ਇੱਕ ਮੋਟੀਵੇਸ਼ਨਲ ਸਪੀਕਰ ਹੈ ਤੇ ਮੇਰੀ ਲਾਈਫ ਜਿੱਦਾਂ ਜਿਸ ਦਿਨ ਦਾ ਮੈਂ ਤੁਹਾਨੂੰ ਸੁਣਨਾ ਸ਼ੁਰੂ ਕਰਿਆ, ਬਹੁਤ ਜ਼ਿਆਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ ਸੋਹਣੀ ਹੋ ਗਈ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੇਰਾ ਘਰ ਸਵਰਗ ਹੈ।
ਬਿਲਕੁਲ, ਹੋਣਾ ਵੀ ਇਹੀ ਹੈ ਜੀ। ਸਾਡੀ ਸਾਡੀ ਜ਼ਿੰਦਗੀ ਸਵਰਨੀ ਆ, ਸਾਨੂੰ ਹੀ ਸੰਤੁਸ਼ਟੀ ਮਿਲਣੀ ਆ। ਅਸੀਂ ਪੈਮਾਨਾ ਹੋਣਾ ਆ ਵੀ ਮੈਂ ਮੈਂ ਜੋ ਸਿੱਖਿਆ ਆ ਉਹ ਲਾਗੂ ਕਿੱਦਾਂ ਕਰਨਾ ਆ।
ਹਾਂਜੀ, ਤੁਸੀਂ ਜਿਸ ਤਰ੍ਹਾਂ ਦੇ ਵੀ ਆ, ਮੈਂ ਹਰ ਇੱਕ ਚੀਜ਼ ਨੂੰ ਪਹਿਲਾਂ ਉਸ ਚੀਜ਼ ਨਾਲ ਤੋਲ ਲੈਂਦੀ ਹਾਂ, ਸਮਝ ਲੈਂਦੀ ਹਾਂ, ਵਿਚਾਰ ਲੈਂਦੀ ਹਾਂ, ਉਸ ਤੋਂ ਬਾਅਦ ਹੀ ਚੰਗੀ ਤਰ੍ਹਾਂ ਸੋਚ ਸਮਝ ਕੇ ਫੈਸਲੇ ਲੈਣ ਦਾ ਇੰਨਾ ਚੰਗੇ ਤਰੀਕੇ ਨਾਲ ਆ ਗਿਆ। ਸ਼ਾਇਦ ਮੈਨੂੰ ਲੱਗਦਾ ਜਿਹੜੇ ਮੇਰੇ ਪਹਿਲੇ ਚਾਲੀ ਸਾਲ ਤੇ ਲਾਈਫ ਦੇ, ਉਹਨਾਂ 'ਚ ਮੈਨੂੰ ਡਿਸੀਜਨ ਹੀ ਲੈਣੇ ਨਹੀਂ ਤੇ ਆਉਂਦੇ।
ਹੂੰ ਹੂੰ
ਫੈਸਲੇ ਲੈਣ 'ਚ ਬਹੁਤ ਜ਼ਿਆਦਾ ਡਰ ਲੱਗਦਾ ਤਾ ਵੀ ਆਹ ਵਰਤਣ ਤੋਂ ਹਟ ਗਿਆ, ਜੇ ਇਹਨੇ ਐਂ ਕਹਿ ਤਾ, ਉਹਨੇ ਐਂ ਕਹਿ ਤਾ। ਹੁਣ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਮੈਂ ਇਹ ਦੇਖ ਲਿਆ ਕਿ ਜਿਹਨੇ ਅੱਜ ਜਾਣਾ ਨਾ, ਉਹ ਬੰਦੇ ਨੇ ਜਾਣਾ ਹੀ ਜਾਣਾ। ਉਹਨੇ ਅੱਜ ਤੋਂ ਚਾਰ ਸਾਲ ਨੂੰ ਵੀ ਚਲੇ ਜਾਣਾ, ਫਿਰ ਅੱਜੇ ਕੱਢੋ ਉਹਨੂੰ ਵੀ ਤੁਰ ਛੇਤੀ।
ਅਸ ਅਸਲ ਵਿੱਚ ਅਸਲ ਵਿੱਚ ਜੀ ਉਹ ਜਾ ਚੁੱਕਾ ਹੁੰਦਾ ਆ ਪਹਿਲਾਂ ਹੀ।
ਹਾਂਜੀ।
ਅਸੀਂ ਤਰਲੇ ਕਰ ਕਰਕੇ ਖਿੱਚ ਰਹੇ ਹੁੰਨੇ ਆ, ਉਹ ਜਾ ਚੁੱਕਾ ਹੁੰਦਾ।
ਹਾਂਜੀ, ਫਿਰ ਉਹਨੂੰ ਜ਼ਿਆਦਾ ਨਹੀਂ ਰੋਕਣਾ। ਬਸ ਜੇ ਇਨਸਾਨ ਕੋਈ ਕਹਿੰਦਾ ਵੀ ਸਾਡਾ ਤੇਰੇ ਬਿਨਾਂ ਸਰ ਸਕਦਾ, ਇੱਥੇ ਸਾਰਿਆਂ ਦੇ ਹੀ ਹਰੇਕ ਇਨਸਾਨ ਦਾ ਹਰੇਕ ਬਿਨਾਂ ਸਰ ਸਕਦਾ, ਕੋਈ ਬਹੁਤ ਬੜੀ ਉਹ ਨਹੀਂ। ਬਸ ਆਪਣੀ ਲਾਈਫ ਨੂੰ ਸੋਹਣਾ ਬਣਾਉਣ ਤੇ ਬਸ ਜ਼ੋਰ ਲਾਓ ਤੇ ਪਾਠ ਕਰਨ ਤੇ।
ਬਿਲਕੁਲ ਜੀ, ਬਿਲਕੁਲ।
ਜੇ ਡੇਰਿਆਂ 'ਚ ਜਾਣਾ ਤਾਂ ਕਿਸੇ ਤੇ ਕੋਈ ਇਲਜ਼ਾਮ ਨਾ ਲਾਓ, ਫਿਰ ਆਪਣੀ ਜ਼ਿੰਮੇਵਾਰੀ ਉਹ ਚੀਜ਼ਾਂ ਦੀ ਲਓ ਵੀ ਅਸੀਂ ਖੁਦ ਆਪ ਜ਼ਿੰਮੇਵਾਰ ਹਾਂ, ਵੀ ਇਸ ਤਰ੍ਹਾਂ ਦਾ ਕੁਛ ਨਹੀਂ ਕਦੇ ਵੀ ਹੋਇਆ।
ਹੂੰ ਹੂੰ
ਜ਼ਿੰਮੇਵਾਰੀ ਵੀ ਲੈਣੀ ਸਿੱਖਣ। ਜਿੱਦਣ ਲੋਕ ਜ਼ਿੰਮੇਵਾਰੀ ਲੈਣੀ ਸਿੱਖ ਗਏ, ਆਪਣੇ ਆਪ ਹੀ ਚੰਗੇ ਦੀ ਚੰਗਾ ਕਰਤਾ ਉਹਦੀ ਵੀ ਜ਼ਿੰਮੇਵਾਰੀ ਲਓ। ਕੋਈ ਸਾਤੇ ਗਲਤ ਡਿਸੀਜਨ ਲਈ ਹੋ ਗਿਆ ਤਾਂ ਐਡਾ ਬੜਾ ਕੋਈ ਗੱਲ ਨਹੀਂ ਹੁੰਦੀ, ਆਪਾਂ ਉਹਨੂੰ ਦੋ ਸ਼ਬਦਾਂ 'ਚ ਨਿਬੇੜ ਸਕਦੇ ਹਾਂ ਕਿ ਮੇਤੇ ਹੋ ਗਈ ਗਲਤੀ, ਅੱਗੇ ਨੂੰ ਮੈਂ ਇਸ ਚੀਜ਼ ਦਾ ਧਿਆਨ ਰੱਖਣਾ ਭਾਈ।
ਹੂੰ ਬਿਲਕੁਲ ਬਿਲਕੁਲ ਜੀ।
ਅਸੀਂ ਕਿਸੇ ਨੂੰ ਨਹੀਂ ਸਵਾਰਨ ਤੁਰ ਪੈਣਾ, ਜੇ ਗਲਤੀ ਸਾਡੀ ਹੈ ਤਾਂ ਮੰਨਣ 'ਚ ਪ੍ਰੋਬਲਮ ਕਿਆ।
ਹੂੰ ਨਹੀਂ ਹੋਣੀ ਚਾਹੀਦੀ।
ਭਾਈ ਰਣਜੀਤ, ਹਾਂਜੀ, ਭਾਈ ਰਣਜੀਤ Singh ਢੱਡਰੀਆਂ ਵਾਲਿਆਂ ਨੇ ਇੰਨੇ ਸੰਗਤ ਦੇ ਸਾਹਮਣੇ ਕਬੂਲਿਆ ਕਿ ਉਸ ਟਾਈਮ ਮੇਰਾ ਨਜ਼ਰੀਆ ਹੋਰ ਤਾ, ਹੁਣ ਮੇਰਾ ਨਜ਼ਰੀਆ ਹੋਰ ਹੈ, ਤੇ ਕੱਲ੍ਹ ਦਾ ਪਤਾ ਨਹੀਂ, ਕੱਲ੍ਹ ਨੂੰ ਹੋਰ ਵੀ ਹੋ ਸਕਦਾ ਮੈਨੂੰ ਹੋਰ ਜ਼ਿਆਦਾ ਸਮਝ ਆ ਜਾਵੇ। ਜੇ ਲਾਈਫ ਦੇ ਵਿੱਚ ਕੋਈ ਇਨਸਾਨ ਸੋਹਣਾ ਬਣਾਉਣਾ, ਉਹਨੂੰ ਦੋਹੇ ਚੀਜ਼ਾਂ ਕਰਨੀਆਂ ਪੈਣੀਆਂ, ਜਿੱਥੇ ਉਹ ਗਲਤ ਹੁੰਦਾ ਉਹਨੂੰ ਗਲਤੀ ਮੰਨਣੀ ਪੈਣੀ ਹੈ, ਤਾਂ ਸੁਧਾਰ ਹੋਣਾ, ਤੇ ਜ਼ਿੰਮੇਵਾਰੀਆਂ ਲੈਣੀਆਂ ਸ਼ੁਰੂ ਕਰੇ।
ਹੂੰ ਜ਼ਰੂਰੀ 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 ਆ ਜੀ, ਜ਼ਰੂਰੀ।
ਗਲਤ ਸਹੀ ਚੀਜ਼ ਜ਼ਰੂਰੀ ਹੈ ਜੀ। ਬਸ ਲਾਈਫ ਨੇ ਆਪਣੇ ਆਪ ਇੰਨੀ ਸੋਹਣੀ ਹੋ ਜਾਣਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਅੱਜ ਕੱਲ੍ਹ ਲਾਈਫ ਦੇ ਵਿੱਚ ਮੈਂ ਤੁਹਾਨੂੰ ਬੋਲ ਕੇ ਕਿਵੇਂ ਦੱਸਾਂ ਵੀ ਕਿੰਨਾ ਲਾਈਫ ਦੇ ਵਿੱਚ ਸੋਹਣੀ ਬਹੁਤ ਜ਼ਿਆਦਾ ਹੋ ਗਈ। ਮੈਂ ਸੋਚ ਨਹੀਂ ਸਕਦੀ ਕਿ ਲਾਈਫ ਇਸ ਤਰ੍ਹਾਂ ਦੀ ਵੀ ਹੁੰਦੀ ਹੈ।
ਨਹੀਂ ਨਹੀਂ, ਅਸੀਂ ਦੁਖੀ ਵੀ ਆਪਣੇ ਆਪਣੀ ਸੋਚ ਕਰਕੇ ਆ ਤੇ ਸੁਖੀ ਵੀ ਆਪਣੀ ਸੋਚ ਕਰਕੇ ਹੋ ਸਕਦੇ ਆ ਬਸ।
ਹਾਂਜੀ, ਬਸ ਸੋਹਣੀ ਲਾਈਫ ਬਹੁਤ ਬਣ ਜਾਣੀ ਹੈ। ਠੀਕ ਹੈ ਭਾਈ ਸਾਹਿਬ ਜੀ, ਬਹੁਤ ਹਾਂ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੋਈ ਕੋਈ thank you, thank you, thank you ਜੀ, ਧੰਨਵਾਦ ਜੀ, ਧੰਨਵਾਦ ਜੀ।